ਅੱਜ ਦੀ ਵੀਡੀਓ 'ਚ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ ਬੀਟਲ ਬੱਕਰੀਆਂ। ਦੇਖੋ ਵੀ, ਮੌੜ ਮੰਡੀ ਤੇ ਆਈਆਂ, ਕੁਆਲਿਟੀ ਵਗੈਰਾ ਚੈੱਕ ਕਰ ਲਓ। ਇੱਕ ਭੇਡ ਆ ਵਿੱਚ ਤੇ ਆ ਬੱਕਰੀ ਹੈ। ਬਾਕੀ ਇੱਥੇ ਤੁਸੀਂ ਮੰਡੀ ਦੇਖ ਸਕਦੇ ਹੋ ਬਈ, ਬਹੁਤ ਜ਼ਿਆਦਾ ਮੰਡੀ ਭਰਦੀ, ਬੀਟਲ ਬੱਕਰੀਆਂ ਬਹੁਤ ਜ਼ਿਆਦਾ ਆਉਂਦੀਆਂ ਸੇਲ ਵਾਸਤੇ। ਸਾਰੇ ਤਰ੍ਹਾਂ ਦਾ ਜਾਨਵਰ ਆ ਜਿਹੜਾ ਮੰਡੀ ਤੇ ਆਉਂਦਾ। ਦੇਖੋ ਬਈ, ਤੇ ਇੱਧਰ ਮੰਡੀ ਆ ਤੇ ਆ ਮੰਡੀ ਦੇ ਮਗਰਲੇ ਪਾਸੇ ਜਗ੍ਹਾ ਇਹ ਵੀ ਸਾਰੀ ਭਰੀ ਪਈ ਹੈ। ਬਹੁਤ ਜ਼ਿਆਦਾ ਮੰਡੀ ਭਰਦੀ ਆ ਤੇ ਜਾਨਵਰ ਆਪਾਂ ਤੁਹਾਨੂੰ ਦਿਖਾਉਂਦੇ ਆ ਅੱਗੇ ਚੱਲ ਕੇ। ਬੀਟਲ ਬੱਕਰੀਆਂ ਦੇਖੋ ਵੀ, ਸਾਰੇ ਤਰ੍ਹਾਂ ਦਾ ਮਾਲ ਆਇਆ ਮੰਡੀ ਤੇ। ਆ ਦੇਖੋ ਵੀ ਅੱਗੇ ਬੀਟਲ ਬੱਕ- ਪੱਠਾਂ ਸਾਰੀਆਂ ਹੈ, ਬੱਕਰੇ। ਆ ਪੱਠ ਆ, ਆ ਬੱਕਰਾ, ਸਾਰੇ ਜਾਨਵਰ ਸੇਲ ਵਾਸਤੇ ਆਏ ਆ। ਦੇਖੋ, ਆਪਣੇ ਜਾਨਵਰ ਹੈ। ਠੀਕ ਹੈ। ਆ ਗੱਭਣਾ ਬੱਕਰੀ ਕਿਵੇਂ?
ਇਹ ਥੋੜੇ ਦਿਨ ਹੋਏ।
ਥੋੜੇ ਦਿਨਾਂ ਦੀ ਬਣੀ ਵੀ। ਠੀਕ ਹੈ। ਆ ਪੱਠਾ ਬਾਕੀ ਕੇ ਬੱਕਰੇ? ਠੀਕ ਹੈ, ਠੀਕ ਹੈ। ਤੇ ਆ ਬੱਕਰੀ ਦਾ ਕੀ ਮੁੱਲ ਕਰਦੇ ਨੇ?
ਅਠਾਰਾਂ ਹਜ਼ਾਰ।
ਠੀਕ ਹੈ। ਮੋਬਾਈਲ ਨੰਬਰ ਬੋਲ ਦੋਗੇ ਆਪਣਾ?
ਚੁਰਾਨਵੇਂ ਸੱਤ ਸੌ ਪਚਾਸੀ।
ਇੱਕ ਮਿੰਟ, ਹੁਣ ਬੋਲੋ।
ਚੁਰਾਨਵੇਂ ਸੱਤ ਸੌ ਪਚਾਸੀ ਛਿਆਲੀ ਚਾਰ ਸੌ ਪੰਜਾਹ।
ਹਾਂਜੀ, ਠੀਕ ਹੈ। ਕਿਹੜੀ ਜਗ੍ਹਾ ਤੋਂ ਆਏ ਆਪਾਂ?
ਬੁੱਗਰਾਂ ਤੋਂ ਜੀ।
ਠੀਕ ਹੈ। ਤੇ ਆ ਪੱਠਾਂ ਦਾ ਮੁੱਲ ਦੱਸ ਦੋਗੇ, ਕੀ ਮੁੱਲ ਹੈ ਇਹਨਾਂ ਦਾ? ਆ ਪੱਠ ਹੀ ਹੈ?
ਹਾਂ, ਪੱਠ।
ਇਹਦਾ ਕੀ ਮੁੱਲ ਹੈ?
ਇਹਦਾ ਬਾਰਾਂ ਹਜ਼ਾਰ।
ਠੀਕ ਹੈ। ਤੇ ਆਹ ਪੱਠ ਦਾ? ਉਹਦਾ ਚੌਦਾਂ।
ਚੌਦਾਂ।
ਆਹ ਬੱਕਰਾ ਨਾ? ਠੀਕ ਹੈ, ਇਹ ਦਸ।
ਇਹਦਾ ਦਸ ਹਜ਼ਾਰ।
ਤੇ ਆਹ ਬੱਕਰੀ?
ਇਹਦਾ ਸਾਢੇ ਸੱਤ ਹਜ਼ਾਰ।
ਠੀਕ ਹੈ। ਸੋ ਹਾਂਜੀ ਵੀ ਜੇਕਰ ਕਿਸੇ ਨੇ ਜਾਨਵਰ ਲੈਣੇ ਆ, ਨੰਬਰਾਂ ਤੇ ਕਰ ਲੈ ਸੰਪਰਕ। ਨੰਬਰ ਦੁਬਾਰਾ ਫਿਰ ਬੋਲ ਦਿਓ।
ਚੁਰਾਨਵੇਂ ਸੱਤ ਪਚਾਸੀ ਛਿਆਲੀ ਚਾਰ ਸੌ ਪੰਜਾਹ।
ਹਾਂਜੀ। ਠੀਕ ਹੈ। ਅੱਗੇ ਦੇਖੋ ਵੀ ਮੁਰਗੀਆਂ ਸੀਲ, ਮੁਰਗੇ ਮੁਰਗੀਆਂ ਦੇਖੋ ਜੀ।
ਤੇ ਤੂੰ ਕੱਲ ਮੇਰੇ ਪਿੰਡ ਵੀ ਵੀ ਲੰਘਿਆ ਸੀ।
ਬਾਕੀ ਇੱਧਰ ਦੇਖੋ ਵੀ ਬੱਕਰੀਆਂ ਚਿੱਟੇ ਰੰਗ ਦੇ ਵਿੱਚ। ਕਮੈਂਟ ਕਰਕੇ ਦੱਸੋ ਵੀ ਕਿਹੜੀ ਨਸਲ ਆ ਬੱਕਰੇ ਬੱਕਰੀਆਂ। ਦੇਖੋ ਵੀ ਰੰਗ ਚਿੱਟਾ। ਕਮੈਂਟ ਕਰਕੇ ਜਰੂਰ ਦੱਸਿਓ ਕਿਹੜੀ ਨਸਲ ਦੀਆਂ ਬੱਕਰੀਆਂ। ਸਾਰੇ ਨਸਲਾਂ ਦੀਆਂ ਆਉਂਦੀਆਂ ਬੱਕਰੀਆਂ ਮੰਡੀ ਤੇ। ਤੇ ਇੱਧਰ ਵੀ ਮਾਲ ਬਹੁਤ ਦੂਰ ਤਾਈਂ ਖੜਾ, ਇੱਧਰ ਦੇਖ ਸਕਦੇ ਤੁਸੀਂ, ਮੰਡੀ ਬਹੁਤ ਜ਼ਿਆਦਾ ਭਰਦੀ ਹੈ।
ਨੂੰ ਪੱਠੇ ਪਾਉਂਦੇ ਤੇ ਘੋੜੇ ਨੂੰ ਪਾਉਂਦੇ। ਚੱਲ ਇਹ
ਦੇਖੋ ਵੀ ਮਾਲ ਅੱਗੇ ਮੰਡੀ 'ਚ ਬਰਬਰੀ ਬੀਟਲ, ਕਰੋ ਚੈੱਕ ਬਈ। ਇੱਧਰ ਵੀ ਦੇਖ ਸਕਦੇ ਹੋ ਬੱਕਰੀਆਂ ਬਈ, ਜਾਨਵਰ ਦੇਖੋ ਹਜੇ ਮੰਡੀ 'ਚ ਬਈ ਜਾਨਵਰ ਆਈ ਜਾਂਦੇ ਆ।
ਜਿਹੜਾ ਵੀ ਬੱਚਾ ਬੱਚੀ ਪੰਦਰਾਂ ਸਾਲ ਤੋਂ ਉੱਪਰ ਦਵਾਈ ਪਾਉਣ ਲੱਗ ਗਿਆ, ਉਸ ਨੂੰ ਛੇਤੀ ਕੀਤਾ ਨਾ।
ਦੇਖੋ ਬਈ, ਸੌਦੇ ਵੀ ਲਗਾਤਾਰ ਹੁੰਦੇ ਆ। ਇੱਕ ਸੌਦਾ ਹੋਰ ਚੱਲੀ ਜਾਂਦਾ ਬੱਕਰੇ ਦਾ, ਬੀਟਲ ਬੱਕਰੇ ਦਾ। ਦੇਖੋ ਦੇਖੋ ਵੀ ਬੱਕਰੀਆਂ, ਇੱਧਰ ਵੀ ਦੇਖੋ ਬੱਕਰੀਆਂ।
ਅੱਗੇ ਮੰਡੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਸਾਰੀਆਂ ਬੱਕਰੀਆਂ ਸੇਲ ਵਾਸਤੇ ਆਈਆਂ।
ਇੱਥੇ ਆਏ ਸੀਗੇ ਯਾਰ ਉਹ ਚੌਕੇ ਵਾਲੇ।
ਦੇਖੋ ਦੇਖੋ ਵੀ ਬੱਕਰੀਆਂ ਸਾਰੀਆਂ। ਅੱਗੇ ਇੱਧਰ ਬੱਕਰੀਆਂ ਦਾ ਸਾਜੋ ਸਮਾਨ ਆ ਗਿਆ। ਬਾਕੀ ਜਾਨਵਰ
लगाने का कोई पैसा नहीं सर।
ਹਜੇ ਵੀ ਮੰਡੀ ਜਾਨਵਰ ਆਈ ਜਾਂਦੇ ਆ। ਗੱਡੀਆਂ ਤੁਸੀਂ ਦੇਖ ਸਕਦੇ ਹੋ। ਇੱਕ ਵਜੇ ਦਾ ਟਾਈਮ ਆ। ਬਾਕੀ ਮੰਡੀ ਦੇਖੋ ਕਿੰਨੀ ਭਰਦੀ ਹੈ।
कहाँ कोई
ਦੇਖੋ ਵੀ ਅੱਗੇ ਇੱਧਰ ਇੱਕ ਹੋਰ ਸੌਦਾ ਚੱਲੀ ਜਾਂਦਾ, ਦੇਖੋ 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 ਵੀ ਲਗਾਤਾਰ ਸੌਦੇ ਹੁੰਦੇ ਆ ਮੰਡੀ 'ਚ। ਇੱਧਰ ਵੀ ਬੱਕਰੀਆਂ ਦੇਖੋ ਵੀ, ਸਾਰੇ ਤਰ੍ਹਾਂ ਦਾ ਮਾਲ, ਬਰਬਰੀ, ਬੀਟਲ ਕ੍ਰਾਸ, ਬੀਟਲ, ਬਰਬਰੀ। ਆ ਦੇਖੋ ਬੱਕਰਾ। ਤੇ ਇੱਧਰ ਆ ਗਈਆਂ ਜੀ ਬੱਕਰੀਆਂ ਦੀਆਂ ਖੁਰਨੀਆਂ, ਛੋਟੀਆਂ ਵੱਡੀਆਂ ਸਾਰੇ ਤਰ੍ਹਾਂ ਦੀਆਂ ਖੁਰਨੀਆਂ ਪਈਆਂ। ਦੇਖੋ ਵੀ, ਜੇ ਕਿਸੇ ਨੇ ਖੁਰਨੀ ਲੈਣੀ ਹੈ ਤਾਂ ਵੀ ਤੁਸੀਂ ਮੰਡੀ 'ਚ ਆ ਸਕਦੇ ਹੋ। ਬਾਕੀ ਆਹ ਮੋਬਾਈਲ ਨੰਬਰ ਆ, ਜੇ ਕਿਸੇ ਨੇ ਖੁਰਨੀ ਲੈਣੀ ਹੈ ਨੰਬਰਾਂ ਤੇ ਕਰ ਲਿਓ ਸੰਪਰਕ। ਐਡਰੈਸ ਵਗੈਰਾ ਸਾਰਾ ਦਿੱਤਾ ਹੋਇਆ। ਦੇਖੋ ਜੀ, ਇੱਧਰ ਪਾਣੀ ਗਰਮ ਕਰਨ ਵਾਲੀ ਟੈਂਕੀ ਆ ਗਈ, ਚੁੱਲ੍ਹੇ ਆ। ਅੱਗੇ ਗੋਹਾ ਸੁੱਟਣ ਵਾਸਤੇ ਰੇਹੜੀਆਂ ਨੇ ਤੇ ਆਹ ਡਰਮ ਵਾਲੀ ਖੁਰਨੀ ਆ ਗਈ। ਜੇ ਕਿਸੇ ਨੇ ਇਹ ਸਮਾਨ ਖਰੀਦਣਾ ਬਈ, ਨੰਬਰਾਂ ਤੇ ਕਰ ਲਿਓ ਸੰਪਰਕ। ਆਹ ਨੰਬਰ ਆ।